ਗੁਰਮੀਤ ਸਿੰਘ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਅ, ਪ੍ਰਧਾਨ ਨੇ, ਤੇ ਇਹਨਾਂ ਨੇ ਪਿੱਛੇ ਜਿਹੇ ਹਜੇ ਅਠਾਰਾਂ ਨੂੰ ਦਸਤਾਰ ਪ੍ਰਾਈਡ ਅਵਾਰਡ ਕਰਵਾਇਆ ਸੀ, ਜਿਹੜੇ ਕਿ ਯੂ ਐਸ ਏ ਦੇ ਵਿੱਚ ਦਸਤਾਰਾਂ ਨੂੰ ਬਹੁਤ ਵੱਡੇ ਪੱਧਰ ਤੇ ਬਹੁ- ਜਿਹੜਾ ਕਹਿ ਸਕਦੇ ਪ੍ਰਚਾਰ ਪ੍ਰਸਾਰ ਵੀ ਪੰਜਾਬ ਦੀ ਧਰਤੀ ਤੇ ਰਹਿ ਕੇ ਤਾਂ ਪ੍ਰਚਾਰ ਕਰਦੇ ਸੀ, ਪਰ ਵਿਦੇਸ਼ਾਂ ਦੇ ਵਿੱਚ ਵੀ ਅੱਜ ਇੱਕ ਵੱਖਰੀ ਪਹਿਚਾਣ ਬਣਾਈ, ਉੱਥੇ ਦਸਤਾਰ ਪ੍ਰਾਈਡ ਅਵਾਰਡ ਵੀ ਕਰਵਾਉਂਦੇ ਨੇ।
ਕਿ ਸਾਡਾ ਮਕਸਦ ਹੈ ਨੌਜਵਾਨਾਂ ਨੂੰ ਬਾਣੇ ਨਾਲ ਤੇ ਬਾਣੀ ਨਾਲ ਜੋੜਨਾ।
ਬਿਲਕੁਲ।
ਜਦੋਂ ਬਾਣੀ ਨਾਲ ਨੌਜਵਾਨ ਜੁੜਦਾ ਹੈ, ਦਸਤਾਰ ਬੰਨ੍ਹਦਾ ਹੈ, ਬੱਚੀ ਦਮਾਲਾ ਬੰਨ੍ਹਦੀ ਹੈ, ਸਿਰ ਕਵਰ ਕਰਦੀ ਹੈ, ਉਹਦੇ ਮਨ 'ਚ ਇੱਕ ਭਾਵਨਾ ਆਉਂਦੀ ਹੈ ਕਿ I am proud to be Sikh.
ਹੂੰ ਜੀ
Study circle ਪਿਛਲੇ ਤਰਵੰਜਾ ਸਾਲਾਂ ਤੋਂ ਇਹ ਕਾਰਜ ਕਰ ਰਿਹਾ ਹੈ ਔਰ ਸਾਡਾ ਹੈੱਡਕੁਆਟਰ ਲੁਧਿਆਣੇ ਦੇ ਵਿੱਚ ਹੈ ਔਰ ਪੰਜਾਬ ਦੇ ਲਗਭਗ ਸਾਰੇ ਸਕੂਲਾਂ ਕਾਲਜਾਂ 'ਚ ਸਾਡੇ ਇਸ ਤਰ੍ਹਾਂ ਦੇ ਸਮਾਗਮ ਚੱਲਦੇ ਆ।
ਜੀ ਆ ਵਿਦੇਸ਼ਾਂ ਦੀ ਧਰਤੀ ਤੇ ਰਹਿਣ ਰਹਿ ਕੇ ਦਸਤਾਰ ਦਾ ਮਾਣ ਵਧਾਉਣਾ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਬੱਚੇ ਸਾਡੇ ਪੰਜਾਬ ਚੋਂ ਹੀ ਜਾ ਕੇ ਉੱਥੇ ਕੇਸ ਕਤਲ ਕਰਵਾ ਦਿੰਦੇ ਨੇ ਦਸਤਾਰ ਦੇ ਲਈ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸੱਤ ਦੇਸ਼ਾਂ 'ਚ ਬਾਹਰ ਯੂਨਿਟ ਹੈਗੇ।
ਜੀ।
ਸਭ ਤੋਂ ਵੱਡਾ ਯੂਨਿਟ ਸਾਡਾ ਕੈਨੇਡਾ ਤੇ ਅਮਰੀਕਾ 'ਚ ਹੈ।
ਜੀ।
ਅਮਰੀਕਾ ਦੇ ਵਿੱਚ ਅਸੀਂ ਨਾ ਪ੍ਰਾਈਡ, ਦਸਤਾਰ ਪ੍ਰਾਈਡ ਸਮਾਗਮ ਕਰਾਉਂਦੇ ਆ।
ਜੀ।
ਦਸ ਸਮਾਗਮ ਹੁਣ ਤੱਕ ਕਰਾ ਬੈਠੇ ਆ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ।
ਜੀ। ਹੂੰ
ਉਹ ਅਸੀਂ ਇੱਕ ਮੈਰਿਜ ਪੈਲੇਸ ਜਾਂ ਕੋਈ ਵੱਡਾ ਹਾਲ ਬੁੱਕ ਕਰਦੇ ਆ, ਉੱਥੇ ਬੱਚੇ ਬੈਠ ਕੇ ਦਸਤਾਰਾਂ ਸਜਾਉਂਦੇ।
ਬਿਲਕੁਲ। ਇੱਕ ਸੁਨੇਹਾ ਟੀਵੀ ਦੇਖ ਰਹੇ ਹੋ ਦਰਸ਼ਕੋ, ਇਸ ਵਕਤ ਦਸਤਾਰ ਏ ਖਾਲਸਾ ਜਿੱਥੇ ਖਿਤਾਬ ਦੇ ਲਈ ਦਸਤਾਰ ਤੇ ਦੁਮਾਲਿਆਂ ਦੇ ਮੁਕਾਬਲੇ ਹੋ ਰਹੇ ਨੇ, ਉੱਥੇ ਹੀ ਅਸੀਂ ਗੱਲ ਕਰਦੇ ਹਾਂ, ਅ, ਅੰਕਲ ਜੀ ਸਾਡੇ ਨਾਲ ਮੌਜੂਦ ਆ, ਗੁ- ਸਰਦਾਰ ਗੁਰਮੀਤ ਸਿੰਘ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਅ, ਪ੍ਰਧਾਨ ਨੇ, ਤੇ ਇਹਨਾਂ ਨੇ ਪਿੱਛੇ ਜਿਹੇ ਹਜੇ ਅਠਾਰਾਂ ਨੂੰ ਦਸਤਾਰ ਪ੍ਰਾਈਡ ਅਵਾਰਡ ਕਰਵਾਇਆ ਸੀ, ਜਿਹੜੇ ਕਿ ਯੂ ਐਸ ਏ ਦੇ ਵਿੱਚ ਦਸਤਾਰਾਂ ਨੂੰ ਬਹੁਤ ਵੱਡੇ ਪੱਧਰ ਤੇ ਬਹੁ- ਜਿਹੜਾ ਕਹਿ ਸਕਦੇ ਪ੍ਰਚਾਰ ਪ੍ਰਸਾਰ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ ਵੀ ਪੰਜਾਬ ਦੀ ਧਰਤੀ ਤੇ ਰਹਿ ਕੇ ਤਾਂ ਪ੍ਰਚਾਰ ਕਰਦੇ ਸੀ, ਪਰ ਵਿਦੇਸ਼ਾਂ ਦੇ ਵਿੱਚ ਵੀ ਅੱਜ ਇੱਕ ਵੱਖਰੀ ਪਹਿਚਾਣ ਬਣਾਈ, ਉੱਥੇ ਦਸਤਾਰ ਪ੍ਰਾਈਡ ਅਵਾਰਡ ਵੀ ਕਰਵਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਦਸਤਾਰ ਸਜਾਣੀ ਇੱਕ ਸਮੇਂ ਦੀ ਬੜੀ ਵੱਡੀ ਲੋੜ ਹੈ, ਕਿਉਂਕਿ ਅਸੀਂ ਨਾ ਨੌਜਵਾਨਾਂ ਨੂੰ ਧਰਮ ਦੇ ਫੀਲਡ ਨਾਲ ਜੋੜ ਕੇ ਕਹਿੰਦੇ ਹਾਂ ਦਸਤਾਰਾਂ ਸਜਾਓ, ਕਈ ਵਾਰੀ ਬੱਚੇ ਪਿੱਛੇ ਹਟ ਜਾਂਦੇ।
ਜੀ ਬਿਲਕੁਲ। ਜੀ। ਹਾਂ
ਜਦੋਂ ਕਹਿੰਦੇ ਨੇ ਦਸਤਾਰ ਚੰਗੀ ਲੱਗਦੀ ਹੈ, ਦਸਤਾਰ ਨਾਲ ਤੇਰੀ ਪਰਸਨੈਲਿਟੀ ਬਣਦੀ ਹੈ, ਦਸਤਾਰ ਨਾਲ ਤੂੰ ਵਧੀਆ ਲੱਗਦਾ ਹੈ, ਬੱਚੇ ਇਸ ਪਾਸੇ ਆ ਜਾਂਦੇ।
ਬਿਲਕੁਲ। ਹੂੰ
ਕਿਉਂਕਿ ਸਾਡਾ ਮਕਸਦ ਹੈ ਨੌਜਵਾਨਾਂ ਨੂੰ ਬਾਣੇ ਨਾਲ ਤੇ ਬਾਣੀ ਨਾਲ ਜੋੜਨਾ।
ਬਿਲਕੁਲ।
ਜਦੋਂ ਬਾਣੀ ਨਾਲ ਨੌਜਵਾਨ ਜੁੜਦਾ ਹੈ, ਦਸਤਾਰ ਬੰਨ੍ਹਦਾ ਹੈ, ਬੱਚੀ ਦਮਾਲਾ ਬੰਨ੍ਹਦੀ ਹੈ, ਸਿਰ ਕਵਰ ਕਰਦੀ ਹੈ, ਉਹਦੇ ਮਨ 'ਚ ਇੱਕ ਭਾਵਨਾ ਆਉਂਦੀ ਹੈ ਕਿ I am proud to be Sikh.
ਹੂੰ ਜੀ। ਬਿਲਕੁਲ।
ਜਦੋਂ ਇਹ ਭਾਵਨਾ ਆ ਗਈ ਕਿ ਮੈਨੂੰ ਸਿੱਖੀ ਤੇ ਮਾਣ ਹੈ, ਉਸ ਵੇਲੇ ਇਹ ਜਿਹੜਾ ਸਿੱਖੀ ਦਾ ਕਾਰਜ ਚੱਲ ਪੈਂਦਾ ਹੈ।
ਹੂੰ ਜੀ।
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਪਿਛਲੇ ਤਰਵੰਜਾ ਸਾਲਾਂ ਤੋਂ ਇਹ ਕਾਰਜ ਕਰ ਰਿਹਾ ਹੈ ਔਰ ਸਾਡਾ ਹੈੱਡਕੁਆਟਰ ਲੁਧਿਆਣੇ ਦੇ ਵਿੱਚ ਹੈ ਔਰ ਪੰਜਾਬ ਦੇ ਲਗਭਗ ਸਾਰੇ ਸਕੂਲਾਂ ਕਾਲਜਾਂ 'ਚ ਸਾਡੇ ਇਸ ਤਰ੍ਹਾਂ ਦੇ ਸਮਾਗਮ ਚੱਲਦੇ ਆ।
ਜੀ। ਜੀ, ਤਾਂ ਵਿਦੇਸ਼ਾਂ ਦੀ ਧਰਤੀ ਤੇ ਰਹਿਣ ਰਹਿ ਕੇ ਦਸਤਾਰ ਦਾ ਮਾਣ ਵਧਾਉਣਾ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਬੱਚੇ ਸਾਡੇ ਪੰਜਾਬ ਚੋਂ ਹੀ ਜਾ ਕੇ ਉੱਥੇ ਕੇਸ ਕਤਲ ਕਰਵਾ ਦਿੰਦੇ ਨੇ, ਦਸਤਾਰਾਂ ਤੋਂ ਪਿੱਛੇ ਹਟ ਜਾਂਦੇ ਨੇ। ਕੀ ਕਹਿਣਾ ਚਾਹੋਗੇ, ਕਿੰਨਾ ਕੁ ਅ, ਮਤਲਬ ਕਿ ਤੁਹਾਨੂੰ ਸਟਰਗਲ ਕਰਨਾ ਪਿਆ ਉੱਥੇ ਬੱਚਿਆਂ ਨੂੰ ਜੋੜਨ ਦੇ ਲਈ, ਬੱਚਿਆਂ ਨੂੰ ਦਸਤਾਰ ਦੇ ਬਾਰੇ ਅਹਿਮੀਅਤ ਸਿਖਾਉਣ ਦੇ ਲਈ?
ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਸੱਤ ਦੇਸ਼ਾਂ 'ਚ ਬਾਹਰ ਯੂਨਿਟ ਹੈਗੇ।
ਜੀ।
ਸਭ ਤੋਂ ਵੱਡਾ ਯੂਨਿਟ ਸਾਡਾ ਕੈਨੇਡਾ ਤੇ ਅਮਰੀਕਾ 'ਚ ਹੈ।
ਜੀ।
ਅਮਰੀਕਾ ਦੇ ਵਿੱਚ ਅਸੀਂ ਨਾ ਪ੍ਰਾਈਡ, ਦਸਤਾਰ ਪ੍ਰਾਈਡ ਸਮਾਗਮ ਕਰਾਉਂਦੇ ਆ।
ਜੀ।
ਦਸ ਸਮਾਗਮ ਹੁਣ ਤੱਕ ਕਰਾ ਬੈਠੇ ਆ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ।
ਜੀ। ਹੂੰ।
ਉਹ ਅਸੀਂ ਇੱਕ ਮੈਰਿਜ ਪੈਲੇਸ ਜਾਂ ਕੋਈ ਵੱਡਾ ਹਾਲ ਬੁੱਕ ਕਰਦੇ ਆ, ਉੱਥੇ ਬੱਚੇ ਬੈਠ ਕੇ ਦਸਤਾਰਾਂ ਸਜਾਉਂਦੇ ਤੇ ਬੱਚਿਆਂ ਨੂੰ ਬੜੇ ਵੱਡੇ ਵੱਡੇ ਪ੍ਰਾਈਜ਼ ਦਿੰਦੇ ਆ।
ਬਿਲਕੁਲ। ਜੀ।
ਸਾਰੀਆਂ ਕਮੇਟੀਆਂ ਪੈਸੇ ਇਕੱਠੇ ਕਰਦੀਆਂ ਡਾਲਰਾਂ ਦੇ ਵਿੱਚ। ਉਹ ਬੱਚੇ ਮਾਣ ਮਹਿਸੂਸ ਕਰਦੇ ਆ, ਵੱਡੀ ਉਮਰ ਦੇ, ਉਸ ਤੋਂ ਛੋਟੀ ਉਮਰ ਦੇ, ਉਸ ਤੋਂ ਛੋਟੀ ਉਮਰ ਦੇ। ਇਹ ਇੱਕ ਐਸੀ ਮੂਵਮੈਂਟ ਹੈ ਜਿਹਦੇ ਨਾਲ ਬੱਚਾ ਜਦੋਂ ਦਸਤਾਰ ਬੰਨ੍ਹ ਕੇ ਘਰ ਜਾਂਦਾ ਹੈ, ਉਹ ਕਹਿੰਦਾ, ਮੰਮੀ, ਮੈਨੂੰ ਹੁਣ ਦਸਤਾਰਾਂ ਹੋਰ ਲੈ ਕੇ ਦਿਓ, ਮੈਂ ਦਸਤਾਰਾਂ ਹੀ ਬੰਨ੍ਹਿਆ ਕਰਨੀਆਂ।
ਕੀ ਬਾਤ!
ਅੱਗੇ ਹੁੰਦਾ ਸੀ ਬੰਦੇ ਸੰਡੇ ਨੂੰ ਬੱਚੇ ਦਸਤਾਰਾਂ ਛੋਟੇ ਬੰਨ੍ਹਦੇ ਸੀਗੇ, ਹੁਣ ਦਸਤਾਰਾਂ ਬੰਨ੍ਹ ਕੇ ਕਾਲਜਾਂ 'ਚ ਵੀ ਜਾਂਦੇ ਨੇ, ਸਕੂਲਾਂ 'ਚ ਜਾਂਦੇ ਨੇ।
ਜੀ ਜੀ। ਜੀ।
ਸੋ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਨੇ ਬੜੀ ਵੱਡੀ ਇੱਕ ਮੂਵਮੈਂਟ ਚਲਾਈ ਹੈ, ਜਿਹਦੇ ਤਹਿਤ ਕਿ ਇਹ ਜਿਹੜਾ ਦਸਤਾਰੇ ਖਾਲਸਾ ਦਾ ਨੌਜਵਾਨ ਹੈ ਲਖਵਿੰਦਰ ਸਿੰਘ, ਇਹ ਸਾਡੇ ਕੰਟੈਕਟ 'ਚ ਆਇਆ।
ਬਿਲਕੁਲ ਜੀ, ਬਿਲਕੁਲ। ਜੀ।
ਇਹਨੇ ਵੀ ਰਾਜਪੁਰੇ ਤੀਸਰਾ ਪ੍ਰੋਗਰਾਮ ਕੀਤਾ ਹੈ।
ਜੀ।
ਅੱਜ ਅਸੀਂ ਉਹਨੂੰ ਵਧਾਈ ਦੇਣ ਆਏ ਹਾਂ, ਇਨਕਰੇਜ ਕਰਨ ਆਏ ਹਾਂ, ਅਰਦਾਸ ਕਰਨ ਆਏ ਹਾਂ ਕਿ ਪਾਤਸ਼ਾਹ ਪੰਜਾਬ ਦੇ ਹਰ ਸਿੱਖ ਨੌਜਵਾਨ ਦੇ ਸਿਰ ਤੇ ਦਸਤਾਰ ਸਜੇ, ਇਹ ਸਾਡਾ ਟਾਰਗੇਟ।
ਬਿਲਕੁਲ। ਹਾਂ। ਬਿਲਕੁਲ। ਜਿੱਥੇ ਪੰਜਾਬ ਦੀ ਨੌਜਵਾਨੀ ਨੂੰ ਵਿਦੇਸ਼ਾਂ 'ਚ ਅ, ਦਸਤਾਰ ਨਾਲ ਜੋੜਿਆ, ਉੱਥੇ ਗੋਰੇ ਵੀ ਦਸਤਾਰਾਂ ਬੰਨਣ ਲਾ ਦਿੱਤੇ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਕਿ ਆਪਣੀ ਪੰਜਾਬੀ ਆਪਣੀ ਦਸਤਾਰ ਨੂੰ ਉਧਰ ਗੋਰੇ ਅਪਣਾ ਰਹੇ ਨੇ।
ਦੋ ਹਜ਼ਾਰ ਉੱਨੀ 'ਚ ਮੈਂ ਯੂਕੇ ਪਾਰਲੀਮੈਂਟ 'ਚ ਗਿਆ, ਤਨਮਨਜੀਤ ਸਿੰਘ ਢੇਸੀ ਨੇ ਬੁਲਾਇਆ।
ਜੀ। ਓਕੇ।
ਉਸ ਵੇਲੇ ਕੋਈ ਉੱਥੇ ਇਨਸੀਡੈਂਟ ਹੋ ਗਿਆ ਸੀ ਦਸਤਾਰ ਦਾ।
ਜੀ।
ਉੱਥੇ ਉਨੱਤੀ ਗੋਰਿਆਂ ਨੇ ਦਸਤਾਰਾਂ ਸਜਾਈਆਂ ਤੇ ਮੇਰੇ ਨਾਲ ਫੋਟੋ ਖਿਚਾਈ ਹੈ, ਮੇਰੇ ਕੋਲ ਫੇਸਬੁੱਕ ਤੇ ਪਾਈ ਹੋਈ ਹੈ।
ਹਾਂ। ਜੀ। ਬਿਲਕੁਲ, ਜ਼ਰੂਰ ਹੈ ਸਾਨੂੰ ਅਸੀਂ।
ਇਸੇ ਤਰ੍ਹਾਂ ਜਿਹੜੀ ਨਾ ਨਿਊਯਾਰਕ ਟਾਈਮ ਸਕੁਏਅਰ ਹੈ, ਉੱਥੇ ਹਰ ਸਾਲ ਟਾਈਮ ਸਕੁਏਅਰ ਤੇ ਉਹ ਗੋਰਿਆਂ ਵਾਸਤੇ ਦਸਤਾਰਾਂ ਬੰਨ੍ਹਣ ਦਾ ਪ੍ਰੋਗਰਾਮ ਚੱਲਦਾ ਹੈ।
ਹਾਂ। ਜੀ।
ਉਹ ਸਟੱਡੀ ਸਰਕਲ ਤੇ ਬਾਕੀ ਜਥੇਬੰਦੀ ਰਲ ਕੇ ਕਰਦੀਆਂ।
ਓਕੇ।
ਸੋ ਮੇਰੇ ਮਤੇ ਇਸ ਤਰ੍ਹਾਂ ਦੀ ਇੱਕ ਭਾਵਨਾ ਕ੍ਰੀਏਟ ਕੀਤੀ ਜਾਂਦੀ ਹੈ ਕਿ ਆਓ ਦਸਤਾਰ ਸਜਾਈਏ, ਸਾਡਾ ਪ੍ਰਾਈਡ ਹੈ, ਸਾਡਾ ਤਾਜ ਹੈ, ਸਾਡਾ ਮਾਣ ਹੈ।
ਬਿਲਕੁਲ। ਤੇ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜਿ ਮਤਲਬ ਕਿ ਜਿਹੜੇ ਦਸਤਾਰਾਂ ਸਿਰਫ ਇੱਕ ਫੈਸ਼ਨ ਦੇ ਤੌਰ ਤੇ ਸਜਾਉਂਦੇ ਨੇ? ਅਹ ਆਪਾਂ ਕਹਿੰਦੇ ਨੇ ਕਿ ਕਲਾਕਾਰਾਂ, ਸਿੰਗਰਾਂ ਨੇ ਦਸਤਾਰਾਂ ਦਾ ਨਾਂ ਰੌਸ਼ਨ ਕੀਤਾ, ਅਸਲ 'ਚ ਦੇਖਿਆ ਜਾਵੇ ਤੇ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਰਹਿ ਕੇ ਦਸਤਾਰਾਂ ਨੂੰ ਪ੍ਰਮੋਟ ਕੀਤਾ, ਦਸਤਾਰਾਂ ਨੂੰ ਪਿੰਡ-ਪਿੰਡ ਜਾ ਕੇ ਸਿਖਾਇਆ, ਕੀ ਕਹਿਣਾ ਚਾਹੋਗੇ? ਉਹ ਦਸਤਾਰ ਤਾਂ ਬੰਨ੍ਹਦੇ ਨੇ ਜਿਹੜੇ ਸ਼ੌਂਕੀਆ ਤੌਰ ਤੇ ਬੰਨ੍ਹਦੇ ਨੇ, ਪਰ ਉਹ ਟੋਪੀ ਵਾਂਗੂ ਲਾਹ ਦਿੰਦੇ ਨੇ।
ਚਲੋ, ਜਿਹੜੇ ਸਿੰਗਰਾਂ ਨੇ ਦਸਤਾਰਾਂ ਦੀ ਗੱਲ ਕੀਤੀ ਹੈ, ਉਹਨਾਂ ਦਾ ਧੰਨਵਾਦ ਕਿ ਉਹਨਾਂ ਨੇ ਦਸਤਾਰਾਂ ਦੀ ਗੱਲ ਕੀਤੀ ਹੈ, ਪਰ ਕੇਵਲ ਇਕੱਲੀ ਦਸਤਾਰ ਨਹੀਂ, ਨਾਲ ਸਾਡਾ ਕਿਰਦਾਰ ਵੀ ਚਾਹੀਦਾ।
ਜੀ। ਬਿਲਕੁਲ। ਬਿਲਕੁਲ।
ਉਹਨਾਂ ਨੇ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਉਹ ਆਪ ਵੀ ਕਿਰਦਾਰ 'ਚ ਆਉਣ ਔਰ ਕੌਮ ਨੂੰ ਮੈਂ ਇਹ ਸੁਨੇਹਾ ਦਿਆਂਗਾ ਕਿ ਜਿਹੜੀਆਂ ਜਥੇਬੰਦੀਆਂ ਇਸ ਤਰ੍ਹਾਂ ਦੇ ਕਾਰਜ ਕਰਦੀਆਂ ਨਾ ਜੀ, ਔਰ ਬਿਲਕੁਲ ਨਿਰੋਲ ਧਾਰਮਿਕ ਸਿਆ- ਸਿਆਸਤ ਤੋਂ ਪਰੇ ਦਾ ਕਾਰਜ ਕਰਦੀਆਂ, ਉਹਨਾਂ ਨੂੰ ਸੰਗਤਾਂ ਸਪੋਰਟ ਕਰੇ ਤਾਂ ਕਿ ਇਹ ਮੂਵਮੈਂਟ ਉਹਨਾਂ ਜਥੇਬੰਦੀਆਂ ਨੇ, ਐਨ ਜੀ ਓ ਨੇ ਅੱਗੇ ਲੈ ਕੇ ਜਾਣੀ ਹੈ।
ਜੀ ਜੀ
ਬਹੁਤਾ ਬਹੁਤਾ ਸਾਨੂੰ ਜਿਹੜੀਆਂ ਸਿਆਸੀ ਬੰਦਿਆਂ ਤੋਂ ਇਸ ਚੀਜ਼ ਦਾ ਬਹੁਤਾ ਭਰੋਸਾ ਨਹੀਂ ਹੈ। ਇਸ ਕਰਕੇ ਜਿੰਨੀਆਂ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਰਗੀਆਂ, ਦਸਤਾਰੇ ਖਾਲਸਾ ਵਰਗੀਆਂ ਜਾਂ ਹੋਰ ਜਥੇਬੰਦੀਆਂ ਇਸ ਫੀਲਡ ਕਾਰਜ ਕਰਦੀਆਂ, ਉਹਨਾਂ ਨੂੰ ਥਾਪੜੇ ਦਿਓ, ਮਾਇਕ ਤੌਰ ਤੇ ਵੀ ਤੇ ਫਿਜ਼ੀਕਲ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਧੰਨਵਾਦ ਜੀ, ਬਹੁਤ ਚੰਗਾ ਸੁਨੇਹਾ ਵੀ ਜਿੱਥੇ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਨੌਜਵਾਨੀ ਦੇ ਸਿਰਾਂ ਤੇ ਦਸਤਾਰਾਂ ਸਜਾਉਣ ਦੇ ਲਈ ਮੁਹਿੰਮ ਛੇੜੀ ਹੋਈ ਆ ਕਿ ਪੱਗਾਂ ਵਾਲਾ ਪੰਜਾਬ ਜਿਹੜਾ ਕਿ ਉਹ ਮੁੜ ਤੋਂ ਸੁਰਜਿਤ ਕੀਤਾ ਜਾਵੇ, ਉੱਥੇ ਵਿਦੇਸ਼ਾਂ ਦੀ ਧਰਤੀ ਤੇ ਆਪਣੇ ਪੰਜਾਬੀਆਂ ਦੇ ਨਾਲ ਨਾਲ ਗੋਰਿਆਂ ਨੂੰ ਵੀ ਦਸਤਾਰਾ ਬੰਨ੍ਹਣ ਲਾ ਦਿੱਤਾ ਸਰਦਾਰ ਗੁਰਮੀਤ ਸਿੰਘ ਜੀ ਸਟੱਡੀ ਸਰਕਲ ਵੱਲੋਂ, ਜਿੱਥੇ ਸ- ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਬੜੇ ਲੰਮੇ ਸਮੇਂ ਤੋਂ ਗੁਰਮਤਿ ਤੇ ਕੰਮ ਕਰ ਰਹੀ ਹੈ। ਜੇ ਦੇਖਿਆ ਜਾਵੇ, ਇਹਨਾਂ ਵੱਲੋਂ ਗੁਰਮਤਿ ਕੈਂਪ ਲਗਾਏ ਜਾਂਦੇ ਨੇ, ਬੱਚਿਆਂ ਦੇ ਗੁਰਮਤਿ ਦੇ ਪੇਪਰ ਲਏ ਜਾਂਦੇ ਨੇ, ਫਿਰ ਪਾਸ ਹੋਣ ਵਾਲੇ ਨੂੰ ਵੱਡੇ ਵੱਡੇ ਪ੍ਰਾਈਜ਼ ਵੀ ਦਿੱਤੇ ਜਾਂਦੇ ਨੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।